ਇਹਨਾਂ ਸਥਾਨਾਂ ਦੇ ਉੱਤੇ ਜ਼ਬਰਦਸਤੀ ਸਰਕਾਰ ਜੇ ਕਬਜ਼ਾ ਕਰਦੀ ਹੈ ਤੇ ਕੱਲ੍ਹ ਨੂੰ ਫਿਰ ਇਹ ਪਤਾ ਨਹੀਂ ਕੀ ਕੁਛ ਹੋ ਜਾਏ। ਮਹਾਰਾਸ਼ਟਰ ਸਰਕਾਰ ਨੂੰ ਇਹ ਬਚਨ ਹੈ, ਚੇਤਾਵਨੀ ਵੀ ਹੈ। ਉੱਧਰੋਂ bhai amritpal singh ਜੋ ਕਿ ਧਰਮ ਦਾ ਹੀ ਪ੍ਰਚਾਰ ਕਰਦੇ ਸੀ, ਹੈਂ ਜੀ, ਉਹਨਾਂ ਨੂੰ ਵੀ ਨਜਾਇਜ਼ ਚੁੱਕ ਕੇ ਤੇ ਉਹਨਾਂ ਦੇ ਉੱਪਰ ਵੀ ਤਸ਼ੱਦਦ ਕੀਤੇ ਜਾ ਰਹੇ ਹਨ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਤਖਤ ਸ੍ਰੀ ਹਜ਼ੂਰ ਸਾਹਿਬ ਤੋਂ ਦੋਸਤੋ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੋਸਤੋ, ਜੋ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ ਦੋਸਤੋ, ਮਹਾਰਾਸ਼ਟਰ ਸਰਕਾਰ ਆਪਣੇ ਅਧੀਨ ਲੈਣ ਜਾ ਰਹੀ ਹੈ। 1956 ਦੇ ਵਿੱਚ ਦੋਸਤੋ ਸਿੱਖ ਐਕਟ ਬਣਿਆ ਸੀ, ਉਸ ਨੂੰ ਹੁਣ ਭੰਗ ਕਰ ਦਿੱਤਾ ਗਿਆ ਹੈ ਅਤੇ 2024 ਦੇ ਵਿੱਚ ਨਵੇਂ ਕਾਨੂੰਨ ਬਣਾਏ ਗਏ ਨੇ, ਜਿਸ ਵਿੱਚ ਦੋਸਤੋ ਜੋ ਮਹਾਰਾਸ਼ਟਰ ਦੀ ਸਰਕਾਰ ਹੈ ਉਹਨਾਂ ਨੇ ਗੁਰੂ ਘਰਾਂ ਦੇ ਵਿੱਚ ਆਪਣਾ ਅਧਿਕਾਰ ਹੋਰ ਵਧਾ ਦਿੱਤਾ ਹੈ। ਇਸੇ ਬਾਰੇ ਦੋਸਤੋ baba budha dal ਦੇ ਬਾਬਾ ਜੀ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਸਰਬੱਤ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਦਾਸ ਗੁਰਗੱਜ ਸਿੰਘ ਵੱਲੋਂ ਗੁਰੂ ਫਤਿਹ ਅਰਜ਼ ਹੈ। ਭਾਈ, ਬੜੇ ਦੁੱਖ ਦੀਆਂ ਖਬਰਾਂ ਮਿਲ ਰਹੀਆਂ ਹਨ। ਪਹਿਲੇ ਤੇ ਕੁਝ ਨਿੰਦਕ ਭਾਈ ਪਿੰਦਰਪਾਲ ਸਿੰਘ ਦੀ ਮਾਤਾ ਦੇ ਚਲਾਣਾ ਕਰਨ ਤੋਂ ਬਾਅਦ ਉਹਨਾਂ ਤੇ ਤੰਜ ਕੱਸ ਰਹੇ ਸਨ, ਪਰ ਹੁਣ ਇੱਕ ਹੋਰ ਬੜਾ ਵੱਡਾ ਸਰਕਾਰ ਨੇ ਨਾ, ਮਹਾਰਾਸ਼ਟਰ ਸਰਕਾਰ ਨੇ ਕਦਮ ਚੁੱਕਿਆ ਹੈ। ਇਹ ਸਭ ਚਾਲ ਜੋ ਹੈ RSS ਦੀ ਹੈ। ਉਹਨਾਂ ਨੇ ਸੱਚਖੰਡ ਬੋਰਡ ਨੂੰ ਭੰਗ ਕਰਕੇ 2024 ਦਾ ਨਵਾਂ ਜੋ ਬੋਰਡ ਬਣਾ ਰਹੇ ਹਨ। ਇਹਦਾ ਮਤਲਬ ਇਹ ਸਾਡੇ ਸਿੱਖਾਂ ਦੇ ਉੱਤੇ ਆਪਣਾ ਕਬਜ਼ਾ ਕਰਨਾ ਚਾਹੁੰਦੇ ਹਨ। ਗੁਰਦੁਆਰੇ ਸਾਹਿਬਾਂ ਦੇ ਉੱਤੇ ਸਰਕਾਰ ਜੋ ਹੈ ਆਪਣੇ ਹੱਥ ਅਜਮਾ ਰਹੀ ਹੈ। ਬਹੁਤ ਦੁੱਖ ਦੀ ਗੱਲ ਹੈ। ਵਰਲਡ ਦੇ ਵਿੱਚ ਇਸ ਗੱਲ ਤੇ ਜੋ ਹੈ ਬਹੁਤ ਜ਼ਿਆਦਾ ਅਫਸੋਸਨਾਇਕ ਕਾਰਜ ਹੋ ਰਹੇ ਹਨ ਤੇ ਵਰਲਡ ਵਿੱਚ ਲੋਕੀ ਇਸ ਗੱਲ ਤੇ ਇਤਰਾਜ਼ ਕਰ ਰਹੇ ਹਨ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਬੋਰਡ ਜੋ ਹੈ ਇਹ ਹਜ਼ੂਰੀ ਖਾਲਸੇ ਦੇ ਹੱਥ 'ਚ ਹੈ ਤੇ ਹਜ਼ੂਰੀ ਖਾਲਸਾ ਮੇਰਾ ਖਿਆਲ ਹੈ ਇਹੋ ਜਿਹਾ ਕੰਮ ਨਹੀਂ ਕੋਈ ਹੋਣ ਦੇਵੇਗਾ, ਕਿਉਂਕਿ ਸਤਿਗੁਰਾਂ ਦੇ ਚਰਨਾਂ ਵਿੱਚ ਹਜ਼ੂਰ ਵਿੱਚ ਰਹਿਣ ਵਾਲੀ ਫੌਜ ਜਿਹੜੀ ਹੈ ਉਹ ਕਦੇ ਨਹੀਂ ਬਰਦਾਸ਼ਤ ਕਰੇਗੀ ਕਿ ਸਰਕਾਰ ਜਿਹੜੀ ਹੈ ਉਹ ਸਾਡੇ ਦਰਬਾਰਾਂ ਤੇ, ਸਾਡੇ ਗੁਰਦੁਆਰਿਆਂ ਤੇ, ਸਾਡੇ ਤਖਤਾਂ ਤੇ ਕਬਜ਼ਾ ਕਰੇ। ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ ਵੱਲੋਂ ਅਸੀਂ ਸਾਰੇ ਹਜ਼ੂਰੀ ਖਾਲਸੇ ਦੇ ਹਜ਼ੂਰੀ ਸਿੰਘਾਂ ਦੇ ਨਾਲ ਹਾਂ। ਤੇ ਜੇ ਕੋਈ ਇਹੋ ਜਿਹਾ ਕੰਮ ਕਰਦਾ, ਮੇਰਾ ਖਿਆਲ ਹੈ ਕਿ ਹਜ਼ੂਰੀ ਸਿੰਘ ਆਪ ਹੀ ਸੋਧਾ ਲਾ ਦੇਣਗੇ, ਕਿਉਂਕਿ ਸਾਰੇ ਜੰਗੀ ਹਨ, ਸਾਰੇ ਸ਼ਸਤਰਧਾਰੀ ਹਨ, ਨਾਮ ਅਭਿਆਸੀ ਹਨ, ਬਾਣੀ ਬਾਣੇ ਤੋਂ ਬਿਨਾਂ ਦੂਜੀ ਗੱਲ ਨਹੀਂ ਕਰਦੇ। ਤੋ ਸਾਨੂੰ ਵੀ ਬੜਾ ਅਫਸੋਸ ਹੋਇਆ ਹੈ। ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਹਰ ਵਕਤ, ਕਿਉਂਕਿ ਸੱਚ ਦਾ ਪਹਿਰਾ ਹੈ। ਤੇ ਜੇ ਸਰਕਾਰ ਇਸ ਤਰ੍ਹਾਂ ਜ਼ਬਰਦਸਤੀ ਗੁਰਦੁਆਰਿਆਂ ਦੇ ਉੱਤੇ ਆਪਣਾ ਕਬਜ਼ਾ ਕਰੇਗੀ ਤੇ ਸਰਕਾਰ ਨੂੰ ਇਹਦਾ ਭੁਗਤਾਨ ਵੀ ਬੜੀ ਜਲਦੀ ਕਰਨਾ ਪਏਗਾ ਹੈਂ। ਇਸ ਵਾਸਤੇ ਇਹ ਬਹੁਤ ਮਾੜਾ ਹੋ ਰਿਹਾ ਹੈ, ਬਹੁਤ ਹੀ ਮਾੜਾ ਹੋ ਰਿਹਾ ਹੈ। ਸਾਡੀਆਂ ਸਾਰੀਆਂ ਜਥੇਬੰਦੀਆਂ ਨੂੰ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਔਰ ਸਾਰੀਆਂ ਜਥੇਬੰਦੀਆਂ ਨੂੰ ਇਸ ਬਾਰੇ ਵਿਚਾਰ ਕਰਕੇ ਕੋਈ ਫੈਸਲਾ ਲੈਣਾ ਚਾਹੀਦਾ ਹੈ।
ਕੱਲ੍ਹ ਦਾ ਜਦ ਦਾ ਇਹ ਸਾਨੂੰ ਪਤਾ ਲੱਗਾ ਹੈ, ਉਸ ਤੋਂ ਬਾਅਦ ਹਲੇ ਤੱਕ ਕੋਈ ਵੀ ਜਥੇਬੰਦੀ ਨੇ ਇਸ ਬਾਰੇ ਕਦਮ ਨਹੀਂ ਚੁੱਕਿਆ। ਤੋ ਸਾਡਾ ਜੋ ਹੈ ਮੇਨ ਅਸਥਾਨ ਸਤਿਗੁਰਾਂ ਦਾ, ਸੱਚਖੰਡ ਪਿਆਨੇ ਦਾ, ਸ੍ਰੀ ਹਜੂਰ ਸਾਹਿਬ ਅਬਚਲ ਨਗਰ ਨੰਦੇੜ ਵਿਖੇ ਹੈ। ਤੇ ਜੇ ਸਾਡੇ ਇਹਨਾਂ ਸਥਾਨਾਂ ਤੇ ਸਰਕਾਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗੀ ਤੇ ਉਹਨਾਂ ਨੂੰ ਇਹਦਾ ਬਹੁਤ ਤਕੜਾ ਸਿੱਟਾ ਭੋਗਣਾ ਪਵੇਗਾ, ਕਿਉਂਕਿ ਖਾਲਸੇ ਦੇ ਇਹਨਾਂ ਸਥਾਨਾਂ ਦੇ ਉੱਤੇ ਜ਼ਬਰਦਸਤੀ ਸਰਕਾਰ ਜੇ ਕਬਜ਼ਾ ਕਰਦੀ ਹੈ ਤੇ ਕੱਲ੍ਹ ਨੂੰ ਫਿਰ ਇਹ ਪਤਾ ਨਹੀਂ ਕੀ ਕੁਛ ਹੋ ਜਾਏ। ਅਸੀਂ ਸੱਚਖੰਡ ਹਜੂਰ ਸਾਹਿਬ ਦੀ ਸੰਗਤ ਦੇ ਨਾਲ ਹਾਂ ਔਰ ਨਾਲ ਹੀ ਹੈਦਰਾਬਾਦ ਦੀ ਸੰਗਤ, ਨਾਨਕ ਝੀਰੇ ਦੀ ਸੰਗਤ, ਟੋਟਲ ਮਹਾਰਾਸ਼ਟਰ ਵਿੱਚ ਵਸਦੇ ਸਾਰੇ ਸਿੱਖਾਂ ਨੂੰ ਬੇਨਤੀ ਹੈ ਕਿ ਅੱਗੇ ਵੱਧ ਕੇ ਸਰਕਾਰ ਦੇ ਇਹਨਾਂ ਕਾਰਜਾਂ ਨੂੰ ਰੋਕਿਆ ਜਾਵੇ ਔਰ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਮਹਾਨਤਾ ਨੂੰ ਸਦਾ ਬਰਕਰਾਰ ਰੱਖਿਆ ਜਾਵੇ। ਦਾਸ ਗੜਗੱਜ ਸਿੰਘ ਵੱਲੋਂ ਸਾਰੇ ਹੀ ਸੰਗਤਾਂ ਨੂੰ, ਸਿੰਘਾਂ ਪਿਆਰਿਆਂ ਨੂੰ, ਦਲਾਂ ਦੇ ਜਥੇਦਾਰਾਂ ਨੂੰ ਔਰ ਹਜੂਰੀ ਖਾਲਸੇ ਨੂੰ ਖਾਸ ਕਰਕੇ ਨਿਮਰਤਾ ਸਹਿਤ ਬੇਨਤੀ ਹੈ, ਤੁਸੀਂ ਇਹ ਕੰਮ ਨਾ ਹੋਣ ਦਿਓ, ਅਸੀਂ ਤੁਹਾਡੇ ਨਾਲ ਖੜੇ ਹਾਂ। ਦਾਸ ਗੜਗੱਜ ਸਿੰਘ ਬੇਨਤੀ ਕਰਦਾ ਹੈ, ਗੱਜ ਵੱਜ ਕੇ ਪਹਿਰਾ ਦਿਓ। ਹਜੂਰੀ ਫੌਜੋ, ਤੁਹਾਡੇ ਤੇ ਸਾਰਿਆਂ ਨੂੰ ਬੜਾ ਮਾਣ ਹੈ, ਇਸ ਵਾਸਤੇ ਤੁਸੀਂ ਇਹ ਪਹਿਰਾ ਗੱਜ ਕੇ ਦਿਓ। ਸਰਕਾਰ ਨੂੰ ਨਾ ਇਸ ਕਬਜ਼ੇ 'ਚ, ਜਿਹੜਾ ਸਾਡਾ 1965 ਦਾ ਚੱਲਦਾ ਆ ਰਿਹਾ, 1956 ਦਾ ਚੱਲਦਾ ਆ ਰਿਹਾ ਬੋਰਡ ਹੈ, ਕੀ ਗੱਲ ਉਹਦੇ 'ਚ ਕੋਈ ਕਮੀ ਆ ਗਈ ਹੈ ਜਿਹੜਾ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ? ਅੱਗੇ ਸ਼੍ਰੋਮਣੀ ਕਮੇਟੀ ਵਿੱਚੋਂ ਵੀ 6 ਆਨੇ, 100 ਮਗਰ 6 ਆਨੇ ਸਰਕਾਰ ਲੈਂਦੀ ਹੈ, ਉਹ ਪੰਜਾਬ ਸਰਕਾਰ ਲੈ ਰਹੀ ਹੈ, ਭਾਰਤ ਸਰਕਾਰ ਲੈ ਰਹੀ ਹੈ। ਹੈਂ, ਜੇ ਤੁਹਾਨੂੰ ਭੁੱਖ ਇੰਨੀ ਹੈ ਤੇ ਦੋ ਥੋੜਾ ਬਹੁਤ ਮਿਲਦਾ ਉਹ ਲਈ ਚੱਲੋ। ਹੈਂ, ਗੁਰਦੁਆਰਿਆਂ ਦਾ ਧਨ ਖਾ ਕੇ ਤੁਹਾਡਾ ਕੀ ਬਣੇਗਾ ਸਰਕਾਰ ਦਾ? ਸਰਕਾਰ ਨੇ ਫੇਲ ਹੀ ਹੋਣਾ ਹੈ। ਜੇ ਮਹਾਰਾਸ਼ਟਰ ਸਰਕਾਰ ਨੂੰ ਇਹ ਬਚਨ ਹੈ, ਚੇਤਾਵਨੀ ਵੀ ਹੈ ਔਰ ਰਾਏ ਵੀ ਹੈ ਵੀ ਭਾਈ ਐਸਾ ਕੰਮ ਨਾ ਕਰੋ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਕੋਈ ਕਮੀ ਨਹੀਂ ਰੱਖੀ ਜਾ ਰਹੀ। ਉਧਰੋਂ bhai amritpal singh ਜੋ ਕਿ ਧਰਮ ਦਾ ਹੀ ਪ੍ਰਚਾਰ ਕਰਦੇ ਸੀ, ਹੈਂ ਜੀ, ਉਹਨਾਂ ਨੂੰ ਵੀ ਨਜਾਇਜ਼ ਚੁੱਕ ਕੇ ਤੇ ਉਹਨਾਂ ਦੇ ਉੱਪਰ ਵੀ ਤਸ਼ੱਦਦ ਕੀਤੇ ਜਾ ਰਹੇ ਹਨ। ਉਹਦੇ ਬਾਰੇ ਵੀ ਅਫਸੋਸ ਜ਼ਾਹਰ ਕਰਦੇ ਹਾਂ। ਸਤਿਗੁਰੂ ਉਹਨਾਂ ਨੂੰ ਵੀ ਰਿਹਾਈਆਂ ਬਖਸ਼ਣ, ਨਾਲ ਹੀ ਜਿਹੜੇ ਬੰਦੀ ਸਿੰਘ ਹਨ ਉਹਨਾਂ ਨੂੰ ਸਤਿਗੁਰੂ ਰਿਹਾਈਆਂ ਬਖਸ਼ਣ। ਵੈਸੇ ਖਾਲਸੇ ਦਾ ਕੰਮ ਨਹੀਂ ਹੈ ਮੋਰਚੇ ਲਾਉਣਾ, ਖਾਲਸੇ ਦਾ ਕੰਮ ਮੋਰਚੇ ਲਾਉਣਾ ਨਹੀਂ ਹੈ, ਜੰਗ ਯੁੱਧ ਕਰਨਾ ਹੈ। ਪਰ ਸਾਨੂੰ ਸਮਝ ਨਹੀਂ ਆ ਰਹੀ ਕਿਉਂ ਸਾਡੇ ਸਿੰਘਾਂ ਨੂੰ, ਖਾਲਸਿਆਂ ਨੂੰ ਮੋਰਚੇ ਹੀ ਲਾਣੇ ਪੈ ਰਹੇ ਹਨ। ਉਧਰੋਂ ਦਿੱਲੀ ਮੋਰਚਾ ਲਾ ਰਹੇ ਹਨ ਕਿਸਾਨ, ਉਧਰੋਂ ਮੋਹਾਲੀ ਵਿਖੇ ਮੋਰਚਾ ਲੱਗਿਆ ਹੋਇਆ ਹੈ, ਉਧਰੋਂ ਜੋ ਹੈ ਪੰਜਾਬ 'ਚ ਕਈ ਜਗ੍ਹਾ ਤੇ ਮੋਰਚੇ, ਕਈ ਜਗ੍ਹਾ ਭੁੱਖ ਹੜਤਾਲਾਂ ਹੋ ਰਹੀਆਂ ਹਨ। ਡਾਕਟਰਾਂ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ, ਹੈਂ ਜੀ, ਫੌਜੀਆਂ ਨੂੰ, ਜੋ ਫੌਜੀਆਂ ਨੂੰ, ਉਹਨਾਂ ਨੂੰ ਵੀ ਇਨਸਾਫ ਨਹੀਂ ਮਿਲ ਰਿਹਾ। ਇਹ ਸਰਕਾਰ ਦੀ ਨੀਤੀ ਜਿਹੜੀ ਸਾਰੀ ਇੱਕੋ ਹੀ ਹੈ ਕਿ ਸਿੱਖਾਂ ਨੂੰ ਦਬਾਇਆ ਜਾਏ, ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ ਕੀਤਾ ਜਾਏ ਉਹਨਾਂ ਦੇ ਜੋ ਮਾਇਆ ਉਹ ਚੋਂ ਦਸਵੰਧ ਲੈ ਕੇ ਤੇ ਆਪਣੀ ਸਰਕਾਰਾਂ ਚਲਾਉਣ, ਇਹ ਬਹੁਤ ਦੁਖਦਾਈ ਘਟਨਾ ਹੈ। ਤੇ ਮੈਂ ਬੇਨਤੀ ਕਰਦਾ ਹਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦਿਆਂ ਨੂੰ, ਸਾਰਿਆਂ ਹੀ ਸਿੱਖਾਂ ਨੂੰ, ਖਾਸ ਕਰਕੇ ਹਜ਼ੂਰੀ ਖਾਲਸੇ ਨੂੰ ਵੀ ਐਸਾ ਕੰਮ ਨਾ ਹੋਣ ਦਿਓ। ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ ਤੇ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ 'ਚ ਖਾਲਸੇ ਪੰਥ ਦੀ ਜੋ ਹੈ ਮਰਿਆਦਾ ਬਰਕਰਾਰ ਰਹੇ, ਬਹਾਲ ਰਹੇ। ਜੋ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਜੀ ਜਾਂ ਨਿਹੰਗਾਂ ਸਿੰਘਾਂ ਦੀ ਤਰਨੇ ਦਲਾਂ ਦੀ ਮਰਿਆਦਾ ਹੈ, ਉਹੀ ਮਰਿਆਦਾ ਜਿਹੜੀ ਹੈ ਉਹ ਸੱਚਖੰਡ ਵਿਖੇ ਚੱਲ ਰਹੀ ਹੈ। ਅਸੀਂ ਉਸ ਨੂੰ ਮਾਨਤਾ ਸਤਿਗੁਰਾਂ ਨੇ ਦਿੱਤੀ ਹੈ ਤੇ ਅਸੀਂ ਵੀ ਮੰਨਦੇ ਹਾਂ, ਅਸੀਂ ਸੀਸ ਝੁਕਾਉਂਦੇ ਹਾਂ। ਤੇ ਖਾਸ ਕਰਕੇ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਮਹਾਂਪੁਰਸ਼ ਜੋ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਮੇਨ ਜਥੇਦਾਰ ਹਨ, ਉਹਨਾਂ ਨੂੰ ਵੀ ਇਸ ਬਾਰੇ ਕੋਈ ਫੈਸਲਾ ਲੈਣਾ ਚਾਹੀਦਾ ਹੈ, ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਮੇਨ ਤਖਤ ਸਾਹਿਬ ਹਨ, ਜਿੱਥੇ ਜੇ ਸਰਕਾਰ ਨੇ ਇਸ ਤਰ੍ਹਾਂ, ਚਲੋ ਸਰਕਾਰ ਦੀ ਐਂਟਰੀ ਪਹਿਲੇ ਵੀ ਹੈ, ਲੇਕਿਨ ਐਨੀ ਨਹੀਂ ਸੀ ਜਿੰਨੀ ਹੁਣ ਮਹਾਰਾਸ਼ਟਰ ਸਰਕਾਰ ਆਪਣਾ ਦਬਦਬਾ ਪੇਸ਼ ਕਰਨਾ ਚਾਹੁੰਦੀ ਹੈ। ਤਾਂ ਮੇਰਾ ਖਿਆਲ ਹੈ ਕਿ ਖਾਲਸਾ ਇਹ ਕੰਮ ਨਹੀਂ ਹੋਣ ਦੇਵੇਗਾ ਕਦੇ ਵੀ। ਅਸੀਂ ਇਸ ਬਾਰੇ ਹਾਅ ਦਾ ਨਾਅਰਾ ਮਾਰਦੇ ਹਾਂ। ਮਹਾਰਾਜ ਕਿਰਪਾ ਕਰੇ, ਅਸੀਂ ਹਜ਼ੂਰੀ ਫੌਜਾਂ ਦੇ ਨਾਲ ਹਾਂ, ਹਜ਼ੂਰੀ ਖਾਲਸੇ ਦੇ ਨਾਲ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਘਰ ਜਾਵੇ ਸੋ ਨਿਹਾਲ ਹੋ ਜਾਵੇ, ਫਤਿਹ ਪਾਵੇ, ਅਕਾਲ ਪੁਰਖ ਅੰਤਰਜਾਮੀ ਜੀਆਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਘਰ ਜਾਵੇ, ਹਜ਼ੂਰੀ ਲਾਡਲੀਆਂ ਫੌਜਾਂ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, baba budha dal ਦੇ ਬਾਬਾ ਜੀ ਨੇ ਜੋ ਵੀ ਆਪਣੇ ਵਿਚਾਰ ਰੱਖੇ ਨੇ, ਤਖਤ ਸ੍ਰੀ ਹਜੂਰ ਸਾਹਿਬ ਦਾ ਜੋ ਪ੍ਰਬੰਧ ਹੈ ਮਹਾਰਾਸ਼ਟਰ ਸਰਕਾਰ ਆਪਣੇ ਅਧੀਨ ਲੈਣ ਜਾ ਰਹੀ ਹੈ। ਜੋ ਵੀ ਦੋਸਤੋ ਇਹ ਪੂਰਾ ਮਾਮਲਾ ਹੈ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਇੱਕ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।